ਹੈ। तालीम का जोर इतना, तहजीब का शोर इतना, बरकत क्यों नहीं होती तुम्हारी नीयत खराब। ਇੱਕ ਅਧਿਕਾਰੀ ਆ, ਉਹਨਾਂ ਦਾ ਵੀ ਜਿਹੜਾ ਬਿਹੇਵੀਅਰ ਆ ਬਹੁਤ ਮਾੜਾ ਜਨਤਾ ਨਾਲ, ਨਾ ਤਾਂ ਉਹਨਾਂ ਦੀ ਚੱਜ ਨਾਲ ਗੱਲ ਸੁਣੀ ਜਾਂਦੀ।
ਹੂੰ
ਕਹਿ ਦਿੰਦੀ ਇੱਕ ਤਾਂ ਬੰਦੇ ਦੀ ਲੜਾਈ ਹੁੰਦੀ ਆ, ਨਾਲੇ ਉਹਦੇ ਛਿੱਤਰ ਪੈਂਦੇ ਆ, ਨਾਲੇ ਉਹਦਾ ਸਿਰ ਪਾਟਿਆ ਹੁੰਦਾ, ਉਲਟਾ ਉਸ ਧਿਰ ਤੇ ਪਰਚਾ ਦਰਜ।
ਹੂੰ
ਕਾਨੂੰਨ ਵਿਵਸਥਾ ਦਾ ਬੈਂਡ ਵੱਜਿਆ ਹੋਇਆ ਪੰਜਾਬੀ ਚ ਆਪਾਂ ਜਿਹਨੂੰ ਕਹਿ ਦਈਏ, ਥਾਂ ਥਾਂ ਤੇ ਲੁੱਟਾਂ ਖੋਹਾਂ ਹੋ ਰਹੀਆਂ, ਗੋਲੀਆਂ ਚੱਲ ਰਹੀਆਂ, ਠੀਕ ਹੈ ਜੀ, ਘਰਾਂ 'ਚ ਵੜ ਕੇ ਹਮਲੇ।
ਹੂੰ
ਚਾਹੁੰਦਾ ਜੂਆ ਸੱਟਾ ਬੰਦ ਹੋ ਗਿਆ?
ਹੂੰ
ਮੈਂ ਪੁੱਛਣਾ ਚਾਹੁੰਦਾ ਵੀ ਨਸ਼ਾ ਬੰਦ ਹੋ ਗਿਆ? ਮੈਂ ਪੁੱਛਣਾ ਚਾਹੁੰਦਾ ਕ੍ਰਾਈਮ ਬੰਦ ਹੋ ਗਿਆ? ਕਿਹੜੀਆਂ ਗੱਲਾਂ ਕਰਦੇ ਤੁਸੀਂ? ਹਰ ਰੋਜ਼ ਧਰਨਾ ਲੱਗ ਰਿਹਾ। ਮਤਾ ਪਵਾ ਕੇ ਜਿਹਦੇ ਤੋਂ ਦੇਤਾ, ਉਹ ਤਾਂ ਪਿੰਡ ਦੇ ਵਿੱਚ ਦੁਸ਼ਮਣੀ ਪਾਉਣ ਵਾਲੀ ਗੱਲ ਹੋ ਗਈ।
ਹੂੰ ਹੂੰ
ਅੱਜ ਮੈਂ ਮੰਨ ਲਓ ਕਿਸੇ ਦੇ ਖਿਲਾਫ ਮਤਾ ਪਾ ਕੇ ਦਿੰਦਾ ਤੇ ਉਹ ਤਾਂ ਜੱਗ ਜ਼ਾਹਰ ਹੋਣਾ ਹੀ ਹੈ ਜੀ।
ਹੂੰ
ਕੋਈ ਸਰਕਾਰ ਚਾਹਵੇ, ਪ੍ਰਸ਼ਾਸਨ ਚਾਹਵੇ, ਬੰਦਾ ਚੱਪਲ ਨਹੀਂ ਚੋਰੀ ਕਰ ਸਕਦਾ ਤੇ ਨਸ਼ਾ ਤਾਂ ਵੇਚਣ ਦੀ ਗੱਲ ਤੋਂ ਨਹੀਂ।
ਹੂੰ
ਕਮਰੇ ਬਣੇ ਸੀ, ਉਹਨਾਂ ਦੇ ਨੀਂਹ ਪੱਥਰ ਰੱਖੇ ਗਏ। ਅੱਜ ਸਕੂਲਾਂ ਦੇ ਵਿੱਚ ਜਾ ਕੇ ਬਾਥਰੂਮ ਲੈਟਰੀਨਾਂ ਦਾ ਹਾਲ ਦੇਖ ਲਓ, ਮੈਡੀਕਲ ਦੇ ਵਿੱਚ ਜਾ ਕੇ ਲੈਟਰੀਨਾਂ ਬਾਥਰੂਮਾਂ ਦਾ ਹਾਲ ਵੇਖ ਲਓ।
ਹੂੰ ਹੂੰ
ਕਿਹੜੇ ਪਾਸੇ ਤੁਸੀਂ ਕਹਿੰਦੇ ਅਸੀਂ ਹਸਪਤਾਲ ਵਧੀਆ ਕਰ। ਸਾਲ ਤੋਂ ਤਾਂ ਸਾਢੇ ਤਿੰਨ ਸਾਲ ਦੇ ਕਰੀਬ ਸਮਾਂ ਹੋ ਗਿਆ। ਜਿਹੜੇ ਕਹਿੰਦੇ ਸੀ ਅਸੀਂ ਸਾਨੂੰ ਸਮਾਂ ਦਿਓ, ਅਸੀਂ ਸਾਰਾ ਕੁਝ ਠੀਕ ਕਰਾਂਗੇ, ਹੁਣ ਤਾਂ ਸਾਢੇ ਤਿੰਨ ਸਾਲ ਹੋ ਗਏ, ਹੁਣ ਤਾਂ ਤੁਹਾਡੇ ਜਾਣ ਦੀ ਵਾਰੀ। ਸਰਕਾਰ ਦੇ ਵਾਅਦੇ ਆ ਉਹ ਬਿਲਕੁਲ ਫੇਲ ਆ। ਮੇਰੇ ਕੋਲ ਸਬੂਤ ਪਏ ਆ, ਭ੍ਰਿਸ਼ਟਾਚਾਰ ਵੀ ਹੁੰਦਾ, ਸਭ ਕੁਝ ਹੁੰਦਾ, ਇਹ ਸਭ ਕਹਿਣ ਦੀ ਕੋਈ ਵੀ ਅਫਸਰ ਆ, ਚਾਹੇ ਡੀਐਸਪੀ ਆ, ਚਾਹੇ ਐਸਐਸਪੀ ਆ, ਚਾਹੇ ਤਹਿਸੀਲਦਾਰ ਆ, ਚਾਹੇ ਨਾਇਬ ਤਹਿਸੀਲਦਾਰ ਆ, ਚਾਹੇ ਏਡੀਸੀ ਆ, ਚਾਹੇ ਡੀਸੀ ਆ।
ਹੂੰ
ਕਈ ਅਫਸਰ ਦੇਖੋ, ਡੀਸੀ ਮੈਡਮ ਆ ਜਾਂ ਹੋਰ ਅਫਸਰ ਆ, ਬਹੁਤ ਵਧੀਆ ਲੋਕਾਂ ਦੀ ਗੱਲ ਸੁਣਦੇ ਆ, ਉਹਨਾਂ ਨੂੰ ਨਹੀਂ ਕੋਈ ਕਹਿੰਦਾ।
ਹੂੰ
ਕਈ ਅਫਸਰ ਹੈਗੇ ਜਿਨ੍ਹਾਂ ਨੂੰ ਵਰਦੀ ਮਿਲੀ ਆ, ਪਬਲਿਕ ਕਰਕੇ ਮਿਲੀ ਆ, ਪਬਲਿਕ ਦੇ ਸਰਵੈਂਟ ਆ, ਪਰ ਉਹਨਾਂ 'ਚ ਹੰਕਾਰ ਇੰਨਾ ਵੀ ਇਹ ਫਲਾਨੀ ਪਾਰਟੀ ਦਾ ਬੰਦਾ ਜਾਂ ਕਾਂਗਰਸ ਦਾ ਬੰਦਾ ਜਾਂ ਅਕਾਲੀ ਦਲ ਦਾ ਬੰਦਾ, ਵੀ ਉਹਨਾਂ ਨੂੰ ਵੀ ਦਰਕਨਾਰ ਕੀਤਾ ਜਾ ਰਿਹਾ, ਜਾਂ ਕੋਈ ਆਮ ਪਬਲਿਕ ਦਾ ਬੰਦਾ ਵੀ ਜਾ ਕੇ ਉਹਨਾਂ ਕੋਲੇ ਗੱਲ ਕਰਦਾ ਤਾਂ ਉਹਦੀ ਸੁਣਵਾਈ ਨਹੀਂ।
ਹੂੰ ਹੂੰ
ਸਕੂਲਾਂ ਤੇ ਬਣਿਆ, ਥਾਂ ਥਾਂ ਤੇ ਬੋਰਡ ਲਾਏ, ਅਸੀਂ ਆਹ ਕਰਤਾ ਸੀ, ਉਹ ਕਰਤਾ। ਰੰਗਲਾ ਪੰਜਾਬ ਦਾ ਹਾਲ ਸਭ ਤੋਂ ਮਾੜਾ ਨਹੀਂ ਦਿੰਦੇ ਤੇ ਨਾ ਹੀ ਅਸੀਂ ਕਿਸੇ ਨੂੰ ਗਲਤ ਬੋਲਦੇ ਹਾਂ। ਤੇ ਫਿਰ ਜਿਹੜਾ ਸਾਡੇ ਪੰਜਾਬ ਨੂੰ ਨੁਕਸਾਨ ਪਹੁੰਚਾਊਗਾ, ਜਿਹੜਾ ਸਾਡੇ ਫਰੀਦਕੋਟ ਨੂੰ ਨੁਕਸਾਨ ਪਹੁੰਚਾਊਗਾ, ਉਹਨੂੰ ਬਖਸ਼ਿਆ ਨਹੀਂ ਜਾਊ।
ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਤਿੰਨ ਸਾਲ ਦਾ ਕਰੀਬ ਸਮਾਂ ਹੋਣ ਵਾਲਾ ਹੈ, ਜਿੱਥੇ ਉਹਨਾਂ ਵੱਲੋਂ ਆਪਣੇ ਕੀਤੇ ਹੋਏ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਵਿਚਰਿਆ ਜਾ ਰਿਹਾ ਹੈ ਅਤੇ ਵਿਰੋਧੀਆਂ ਤੇ ਵੀ ਜਿਹੜੇ ਤੰਜ ਕੱਸੇ ਜਾ ਰਹੇ ਨੇ। ਗੱਲ ਕੀਤੀ ਜਾਂਦੀ ਹੈ ਨਸ਼ਾ ਖਾਤਮੇ ਦੀ, ਭ੍ਰਿਸ਼ਟਾਚਾਰ ਦੀ, ਸਿੱਖਿਆ ਕ੍ਰਾਂਤੀ ਅਤੇ ਸਿਹਤ ਸਹੂਲਤਾਂ, ਇਹ ਚੀਜ਼ਾਂ ਨੂੰ ਲੈ ਕੇ ਦਾਅਵੇ ਕੀਤੇ ਜਾਂਦੇ ਨੇ ਕਿ ਹਰ ਇੱਕ ਪੱਖ ਦੇ ਉੱਪਰ ਸਰਕਾਰ ਲੋਕਾਂ ਦੇ ਨਾਲ ਖੜੀ ਹੈ। ਇਸ ਮੁੱਦਿਆਂ ਉੱਪਰ ਆਪਾਂ ਸਾਰਿਆਂ ਉੱਪਰ ਗੱਲਬਾਤ ਕਰਾਂਗੇ। ਇਹਨਾਂ ਸਾਰਿਆਂ ਮੁੱਦਿਆਂ ਉੱਪਰ ਗੱਲਬਾਤ ਕਰਨੀ ਸਾਡੇ ਨਾਲ ਹਲਕਾ ਇੰਚਾਰਜ ਫਰੀਦਕੋਟ ਗੌਰਵ ਕੱਕੜ ਮੌਜੂਦ ਨੇ। ਕੱਕੜ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਹਾਂ ਕੱਕੜ ਸਾਹਿਬ, ਸਰਕਾਰ ਦਾਅਵੇ ਕਰ ਰਹੀ ਹੈ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦੇਣਾ, ਸਿੱਖਿਆ ਕ੍ਰਾਂਤੀ ਲਿਆ ਦੇਣੀ ਹੈ, ਸਿਹਤ ਸਹੂਲਤਾਂ ਦੇਣੀ ਹੈ, ਭ੍ਰਿਸ਼ਟਾਚਾਰ ਖਤਮ ਕਰ ਦਿੱਤਾ ਗਿਆ ਹੈਗਾ, ਕਾਰਵਾਈ ਕੀਤੀ ਗਈ। ਤੁਸੀਂ ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਸਰਕਾਰ ਦੇ ਜਿੰਨੇ ਵਾਅਦੇ ਉਹ ਝੂਠੇ ਆ।
ਸਰਕਾਰ ਨੇ ਕਿਹਾ ਸੀ ਅਸੀਂ ਨਸ਼ਾ ਮੁਕਤ ਕਰ ਦਾਂਗੇ, ਕੋਈ ਨਸ਼ਾ ਮੁਕਤ ਨਹੀਂ ਹੋਇਆ।
ਹੂੰ।
ਅੱਜ ਉਵੇਂ ਚਿੱਟਾ ਵਿਕ ਰਿਹਾ, ਉਵੇਂ ਸਭ ਕੁਝ ਹੋ ਰਿਹਾ।
ਹੂੰ।
ਸਿਰਫ ਇੱਕ ਜਿਹੜੇ ਵਿਚਾਰੇ ਕੋਈ ਜੀਭ ਵਾਲੀ ਗੋਲੀ ਖਾਂਦਾ ਜਾਂ ਕੋਈ ਮਾੜਾ ਮੋਟਾ ਨਸ਼ਾ ਕਰਦਾ, ਉਹਨਾਂ ਨੂੰ ਫੜ ਕੇ ਪਰਚੇ ਦਿੱਤੇ ਜਾ ਰਹੇ ਆ। ਚੱਕਦੇ ਕਿਤੋਂ ਆ, ਵਿਖਾਉਂਦੇ ਕਿਤੋਂ ਆ।
ਹੂੰ। ਹੂੰ।
ਇਸ ਗੱਲ ਤੇ ਮੇਰੇ ਕੋਲੇ ਸਬੂਤ ਵੀ ਪਏ ਆ ਵੀ ਇੱਕ ਬੰਦੇ ਨੂੰ ਚੱਕਿਆ ਦੁਕਾਨ ਤੋਂ, ਵਿਖਾਇਆ ਨਾਕੇ ਤੋਂ ਤੇ ਚੱਕ ਕੇ ਉਹਦੇ ਤੇ ਪਰਚਾ ਦੇਤਾ।
ਹੂੰ।
ਸਿਰਫ ਉਹਦਾ ਕਸੂਰ ਇਹ ਸੀ ਕਿ ਉਹ ਜੀਭ ਵਾਲੀਆਂ ਗੋਲੀਆਂ ਖਾਂਦਾ।
ਗੋਲੀਆਂ ਖਾਂਦਾ, ਅੱਛਾ।
ਇਸ ਤਰ੍ਹਾਂ ਦਾ ਮਤਲਬ ਜਿਹੜਾ ਮਾਹੌਲ ਆ ਬਣਾਇਆ ਜਾ ਰਿਹਾ। ਉਸੇ ਤਰ੍ਹਾਂ ਜੋ ਪ੍ਰਸ਼ਾਸਨਿਕ ਅਧਿਕਾਰੀ ਆ, ਉਹਨਾਂ ਦਾ ਵੀ ਜਿਹੜਾ ਬਿਹੇਵੀਅਰ ਆ ਬਹੁਤ ਮਾੜਾ ਜਨਤਾ ਨਾਲ।
ਹੂੰ।
ਨਾ ਤਾਂ ਉਹਨਾਂ ਦੀ ਚੱਜ ਨਾਲ ਗੱਲ ਸੁਣੀ ਜਾਂਦੀ ਹੈ ਤੇ ਨਾ ਹੀ ਉਹਨਾਂ ਨੂੰ ਜਿਹੜੇ ਰੋਜ਼ਮੱਰਾ ਦੇ ਕੰਮ ਹੁੰਦੇ ਆ ਗਰੀਬ ਜਨਤਾ ਦੇ ਜਾਂ ਆਮ ਲੋਕਾਂ ਦੇ, ਉਹ ਕੀਤੇ ਜਾਂਦੇ ਆ। ਉਲਟਾ ਉਹਨਾਂ ਦੀਆਂ ਡਿਗਰੀਆਂ ਪਰਖੀਆਂ ਜਾਂਦੀਆਂ ਵੀ ਤੁਸੀਂ ਦਸ ਪੜ੍ਹੇ ਹੋ, ਵੀਹ ਪੜ੍ਹੇ ਹੋ। ਇਸ ਤਰ੍ਹਾਂ ਦਾ ਜਿਹੜਾ ਬਿਹੇਵੀਅਰ ਆ ਉਹ ਕੀਤਾ ਜਾਂਦਾ।
ਹੂੰ।
ਸਾਨੂੰ ਲੋਕ ਆ ਕੇ ਦੱਸਦੇ ਆ ਜੀ ਵੀ ਬਹੁਤ ਅਫਸਰ ਲੌਬੀ ਦੇ ਵਿੱਚ, ਕਿਉਂਕਿ ਜੋ ਸਰਕਾਰ ਕਹਿ ਦਿੰਦੀ ਹੈ, ਇੱਕ ਤਾਂ ਬੰਦੇ ਦੀ ਲੜਾਈ ਹੁੰਦੀ ਆ, ਨਾਲੇ ਉਹਦੇ ਛਿੱਤਰ ਪੈਂਦੇ ਆ, ਨਾਲੇ ਉਹਦਾ ਸਿਰ ਪਾਟਿਆ ਹੁੰਦਾ, ਉਲਟਾ ਉਸ ਧਿਰ ਤੇ ਪਰਚਾ ਦਰਜ ਹੁੰਦਾ।
ਅਫਸਰ ਲੌਬੀ ਦੇ ਵਿੱਚ, ਹੂੰ। ਹੂੰ। ਹੂੰ।
ਵੀ ਪੂਰਾ ਇੱਕ ਗੁੰਡਾ ਰਾਜ ਉਹ ਚੱਲ ਰਿਹਾ।
ਹੂੰ।
ਕਾਨੂੰਨ ਵਿਵਸਥਾ ਦਾ ਬੈਂਡ ਵੱਜਿਆ ਹੋਇਆ, ਪੰਜਾਬੀ ਚ ਆਪਾਂ ਜਿਹਨੂੰ ਕਹਿ ਦਈਏ। ਥਾਂ ਥਾਂ ਤੇ ਲੁੱਟਾਂ ਖੋਹਾਂ ਹੋ ਰਹੀਆਂ, ਗੋਲੀਆਂ ਚੱਲ ਰਹੀਆਂ, ਠੀਕ ਹੈ ਜੀ, ਘਰਾਂ 'ਚ ਵੜ ਕੇ ਹਮਲੇ ਹੋ ਰਹੇ ਆ ਤੇ ਉਹਨਾਂ ਨੂੰ ਇਨਸਾਫ ਦੇਣ ਦੀ ਬਜਾਏ ਉਲਟਾ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ।
ਹੂੰ। ਹੂੰ। ਸਰਕਾਰ ਤਾਂ ਕਹਿ ਰਹੀ ਹੈ ਕਿ ਹੁਣ ਇੱਕ ਨਵਾਂ ਫਰਮਾਨ ਵੀ ਦਿੱਤਾ ਉਹਨਾਂ ਨੇ ਕਿ ਅ, ਪੰਚਾਇਤਾਂ ਨੂੰ ਕਿਹਾ ਵੀ ਗ੍ਰਾਮ ਸਭ- ਅ, ਸਭਾ ਬੁਲਾ ਕੇ ਮਤੇ ਪਾ ਕੇ ਉਹਦੇ ਵਿੱਚ ਭੇਜੋ ਵੀ ਜੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ, ਤੀਹ ਤੀਹ ਤੱਕ ਕਿਹਾ ਗਿਆ ਜੂਨ ਤੱਕ, ਤੇ ਘਰ ਵੀ ਢਾਏ ਜਾ ਰਹੇ ਨੇ ਪੂਰੀ ਸਖਤ ਦੀ ਮੂਡ ਦੇ ਵਿੱਚ, ਪਰ ਤੁਸੀਂ ਕਹਿ ਰਹੇ ਹੋ ਕਿ ਨਸ਼ਾ ਹਜੇ ਉਸੇ ਤਰ੍ਹਾਂ ਹੀ ਚੱਲ ਰਿਹਾ।
ਦੇਖੋ ਜੀ, ਮਤਾ ਪਵਾ ਕੇ ਜਿਹਦੇ ਤੋਂ ਦੇਤਾ, ਉਹ ਤਾਂ ਪਿੰਡ ਦੇ ਵਿੱਚ ਦੁਸ਼ਮਣੀ ਪਾਉਣ ਵਾਲੀ ਗੱਲ ਹੋ ਗਈ।
ਹੂੰ। ਹੂੰ।
ਅੱਜ ਮੈਂ ਮੰਨ ਲਓ ਕਿਸੇ ਦੇ ਖਿਲਾਫ ਮਤਾ ਪਾ ਕੇ ਦਿੰਦਾ ਤੇ ਉਹ ਤਾਂ ਜੱਗ ਜ਼ਾਹਰ ਹੋਣਾ ਹੀ ਹੈ ਜੀ।
ਹੂੰ।
ਕਿਸੇ ਨੇ ਮਤਾ ਨਹੀਂ ਪਾ ਕੇ ਦੇਣਾ। ਇਹ ਗੱਲਾਂ ਸਭ ਗਲਤ ਆ। ਸਰਕਾਰ ਦੇ ਕੋਲੇ ਜਿਸ ਹਿਸਾਬ ਦਾ ਪ੍ਰਸ਼ਾਸਨ ਤੰਤਰ ਹੁੰਦਾ, ਸਰਕਾਰ ਤੋਂ ਕੋਈ ਲੁਕਿਆ ਜੀ ਵੀ ਕਿਹੜਾ ਬੰਦਾ ਕੀ ਕਰਦਾ?
ਹੂੰ। ਹੂੰ।
ਮੰਨ ਲਓ ਮੇਰੇ ਬੂਟ ਪਾਇਆ, ਸਰਕਾਰ ਚਾਹਵੇ ਤਾਂ ਉਹ ਵੀ ਵੇਖ ਸਕਦੀ ਬੂਟ ਦੇ ਥੱਲੇ ਲਿਖਿਆ ਕੀ ਹੈ।
ਹੂੰ।
ਇਸ ਤਰ੍ਹਾਂ ਦੇ ਤੰਤਰ ਆ ਜਿਹੜੇ ਸਰਕਾਰ ਕੋਲੇ ਹੁੰਦੇ ਆ, ਇੰਟੈਲੀਜੈਂਸ ਆ, ਸੀ I D ਆ, ਪ੍ਰਸ਼ਾਸਨ ਆ, ਸਭ ਕੁਝ ਸਰਕਾਰ ਨੂੰ ਪਤਾ।
ਹੂੰ।
ਇਹਨਾਂ ਤੋਂ ਗੁੱਝਿਆ ਕੋਈ? ਸਰਕਾਰ ਚਾਹਵੇ, ਪ੍ਰਸ਼ਾਸਨ ਚਾਹਵੇ, ਬੰਦਾ ਚੱਪਲ ਨਹੀਂ ਚੋਰੀ ਕਰ ਸਕਦਾ ਤੇ ਨਸ਼ਾ ਤਾਂ ਵੇਚਣ ਦੀ ਗੱਲ ਦੂਰ ਦੂਰ ਦੀ ਹੈ।
ਹੂੰ।
ਤਾਲੀਮ ਕਾ ਜ਼ੋਰ ਇਤਨਾ, ਤਹਿਜ਼ੀਬ ਕਾ ਸ਼ੋਰ ਇਤਨਾ, ਬਰਕਤ ਕਿਉਂ ਨਹੀਂ ਹੋਤੀ, ਤੁਹਾਰੀ ਨੀਅਤ ਖਰਾਬ। ਮੈਂ ਪੁੱਛਣਾ ਚਾਹੁੰਦਾ, ਜੂਆ ਸੱਟਾ ਬੰਦ ਹੋ ਗਿਆ?
ਨੀਅਤ ਜਾਣੀ ਕਿ ਹੂੰ। ਹੂੰ।
ਮੈਂ ਪੁੱਛਣਾ ਚਾਹੁੰਦਾ ਵੀ ਨਸ਼ਾ ਬੰਦ ਹੋ ਗਿਆ? ਮੈਂ ਪੁੱਛਣਾ ਚਾਹੁੰਦਾ ਕ੍ਰਾਈਮ ਬੰਦ ਹੋ ਗਿਆ? ਕਿਹੜੀਆਂ ਗੱਲਾਂ ਕਰਦੇ ਤੁਸੀਂ? ਹਰ ਰੋਜ਼ ਧਰਨਾ ਲੱਗ ਰਿਹਾ।
ਹੂੰ। ਪਰ ਹੁਣ ਤਾਂ ਧਰਨਾ ਵੀ ਨਹੀਂ ਲਾਉਣ ਦਿੰਦੇ ਗੇ।
ਹਾਂਜੀ, ਦੇਖੋ, ਇੱਕ ਹਿਸਾਬ ਦਾ ਗੁੰਡਾ ਰਾਜ, ਧੱਕੇਸ਼ਾਹੀ ਵਾਲਾ ਰਾਜ, ਫਲੈਕਸ ਬੋਰਡਾਂ ਤੇ ਵਿਕਾਸ ਵਾਲਾ ਰਾਜ ਉਹ ਆ ਰਿਹਾ।
ਹੁਣ ਤਾਂ ਧਰਨਾ ਵੀ ਨਹੀਂ ਲਾਉਣ ਦਿੰਦੇ ਗੇ। ਹੂੰ। ਹੂੰ।
ਮੈਂ ਪੁੱਛਣਾ, ਇੱਕ ਇੱਕ ਹਜ਼ਾਰ ਰੁਪਈਆ ਭੈਣਾਂ ਨੂੰ ਕਿਹਾ ਸੀ, ਤੁਸੀਂ ਦੇਤਾ?
ਤੁਸੀਂ ਕਿਹਾ ਸੀ ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ, ਦੇਤਾ। ਤੁਸੀਂ ਕਿਹਾ ਸੀ ਅਸੀਂ ਚੰਗੀ ਸਿੱਖਿਆ ਲਿਆਵਾਂਗੇ, ਦੇਤਾ। ਉਹੀ ਸਕੂਲਾਂ ਦੇ ਵਿੱਚ ਜਾ ਕੇ ਜਿਹੜੇ ਪੁਰਾਣੇ ਕਮਰੇ ਬਣੇ ਸੀ ਉਹਨਾਂ ਦੇ ਨੀਂਹ ਪੱਥਰ ਰੱਖੇ ਗਏ। ਅੱਜ ਸਕੂਲਾਂ ਦੇ ਵਿੱਚ ਜਾ ਕੇ ਬਾਥਰੂਮ ਲੈਟਰੀਨਾਂ ਦਾ ਹਾਲ ਦੇਖ ਲਓ, ਮੈਡੀਕਲ ਦੇ ਵਿੱਚ ਜਾ ਕੇ ਲੈਟਰੀਨਾਂ ਬਾਥਰੂਮਾਂ ਦਾ ਹਾਲ ਵੇਖ ਲਓ।
ਹੂੰ ਹੂੰ
ਕਿਹੜੇ ਪਾਸੇ ਤੁਸੀਂ ਕਹਿੰਦੇ ਅਸੀਂ ਹਸਪਤਾਲ ਵਧੀਆ ਕਰਤੇ? ਮੇਰੇ ਨਾਲ ਚੱਲੋ ਮੈਡੀਕਲ ਦੇ ਵਿੱਚ, ਤੁਸੀਂ ਵੇਖੋ ਜਿਹੜੇ ਵਾਰਡ ਦੇ ਵਿੱਚ ਪੇਸ਼ੈਂਟ ਸੇ ਬੈਠੇ ਹੁੰਦੇ ਆ, ਉਹਨਾਂ ਕੋਲੇ ਕੋਈ ਸਮੈਲ ਮਾਰਦੀ ਹੈ?
ਹੂੰ
ਪਾਣੀ ਤੱਕ ਨਹੀਂ ਆ ਰਿਹਾ ਟੂਟੀਆਂ ਦੇ ਵਿੱਚ। ਤੁਸੀਂ ਜਾ ਕੇ ਇੱਕ ਦਿਨ ਮੈਂ ਕਹੂੰਗਾ ਦੇਖ ਕੇ ਆਓ, ਪਾਣੀ ਤੱਕ ਨਹੀਂ ਆ ਰਿਹਾ ਟੂਟੀ।
ਇਹਦੇ 'ਚ ਪਿਛਲੇ ਸਮੇਂ ਜਦੋਂ ਵਾਈਸ ਚਾਂਸਲਰ ਰਾਜ ਬਹਾਦਰ ਸਨ, ਉਹਨਾਂ ਨਾਲ ਸਾਡੀ ਇਹ ਟੌਪਿਕ ਤੇ ਗੱਲਬਾਤ ਹੋਈ ਸੀ ਤੇ ਉਹਨਾਂ ਨੇ ਕਿਹਾ ਵੀ ਇੱਥੇ ਪੇਸ਼ੈਂਟ ਲੋਡ ਤੋਂ ਵੱਧ ਆ ਰਿਹਾ, ਜਿੰਨਾ ਇੱਥੇ ਕਪੈਸਿਟੀ ਬਾਥਰੂਮਾਂ ਦੀ ਜਾਂ ਇੱਥੇ ਬੈੱਡਰੂਮਾਂ ਦੀ ਉਨੀ ਕਪੈਸਿਟੀ ਹੈ ਨਹੀਂ ਜਿੰਨੇ ਲੋਕ ਇੱਥੇ ਆ ਜਾਂਦੇ ਆ।
ਦੇਖੋ, ਫਿਰ ਇੱਕ ਪਾਸੇ ਆਪਾਂ ਕਹਿੰਦੇ ਅਸੀਂ ਚੰਗੀ ਸਿਹਤ ਸਹੂਲਤਾਂ ਦੇਵਾਂਗੇ, ਨਵਾਂ ਪੰਜਾਬ ਹੋਊਗਾ, ਉਹ ਨਸ਼ਾ ਮੁਕਤ ਹੋਊਗਾ, ਅਸੀਂ ਲੋਕਾਂ ਲਈ ਆਹ ਕਰਤਾ ਉਹ ਕਰਤਾ, ਵੱਡੇ ਵੱਡੇ ਬੋਰਡ ਲਾਉਣ ਦਾ ਫਾਇਦਾ ਕੀ ਜੇ ਤੁਸੀਂ ਸਹੂਲਤਾਂ ਹੀ ਨਹੀਂ ਦੇ ਸਕਦੇ?
ਹਾਂ, ਹੂੰ
ਬੈੱਡ ਵਧਾਉਣੇ ਸਰਕਾਰ ਨੇ ਵਧਾਉਣੇ, ਡਾਕਟਰ ਵਧਾਉਣੇ ਸਰਕਾਰ ਨੇ ਵਧਾਉਣੇ, ਫਿਰ ਇਹ ਕਰਦੇ ਕੀ ਪਏ?
ਹੂੰ ਹੂੰ ਤੇ
ਤਿੰਨ ਸਾਲ ਤੋਂ ਤਾਂ ਸਾਢੇ ਤਿੰਨ ਸਾਲ ਦੇ ਕਰੀਬ ਸਮਾਂ ਹੋ ਗਿਆ। ਜਿਹੜੇ ਕਹਿੰਦੇ ਸੀ ਅਸੀਂ ਸਾਨੂੰ ਸਮਾਂ ਦਿਓ, ਅਸੀਂ ਸਾਰਾ ਕੁਝ ਠੀਕ ਕਰਾਂਗੇ, ਹੁਣ ਤਾਂ ਸਾਢੇ ਤਿੰਨ ਸਾਲ ਹੋ ਗਏ, ਹੁਣ ਤਾਂ ਤੁਹਾਡੇ ਜਾਣ ਦੀ ਵਾਰੀ ਹੈ।
ਹੂੰ
ਹਜੇ ਵੀ ਤੁਸੀਂ ਕਹਿੰਦੇ ਵੀ ਸਾਨੂੰ ਸਮਾਂ ਚਾਹੀਦਾ ਜਾਂ ਅਸੀਂ ਕੰਮ ਕਰ ਰਹੇ ਹਾਂ, ਸਾਨੂੰ ਟਾਈਮ ਚਾਹੀਦਾ। ਇਹ ਸਭ ਗੱਲਾਂ ਤੁਸੀਂ ਦੇਖੋ, ਜਿੰਨਾ ਪੰਜਾਬ ਦੇ ਖਜ਼ਾਨੇ ਦਾ ਦੁਰਉਪਯੋਗ ਜੇ ਹੋ ਰਿਹਾ ਤਾਂ ਆਮ ਆਦਮੀ ਪਾਰਟੀ ਵੱਲੋਂ ਹੋ ਰਿਹਾ, ਤੇ ਜਿਹੜਾ ਲੋਕਾਂ ਨੂੰ ਸਹੂਲਤਾਂ ਦੇਣ ਦੀ ਥਾਂ ਸੀ, ਕੋਈ ਵੀ ਸਹੂਲਤ ਨਹੀਂ ਦਿੱਤੀ ਜਾ ਰਹੀ, ਉਲਟਾ ਸਿਰਫ ਡਰਾਮਾ ਕੀਤਾ ਜਾ ਰਿਹਾ ਫਲੈਕਸਾਂ ਦੇ ਉੱਤੇ ਡਰਾਮਾ।
ਹੂੰ ਤੇ ਭ੍ਰਿਸ਼ਟਾਚਾਰ ਦੀ ਗੱਲ ਕਰੀਏ ਤਾਂ ਕਿਹਾ ਗਿਆ ਸੀ ਭ੍ਰਿਸ਼ਟਾਚਾਰ ਖਤਮ ਕਰਾਂਗੇ, ਇਹਨਾਂ ਨੇ ਤੇ ਆਪਦੇ ਐਮਐਲਏ ਤੇ ਵੀ ਕਾਰਵਾਈ ਕਰਤੀ ਆ ਕਿ ਉਹ ਵੱਡੇ ਵੱਡੇ ਅਧਿਕਾਰੀ, ਪੁਲਿਸ ਅਧਿਕਾਰੀ ਹੋਣ, ਪ੍ਰਾਈਵੇਟ ਹੋਣ, ਕੋਈ ਵੀ ਹੋਵੇ, ਕੋਈ ਵੀ ਨਹੀਂ ਛੱਡਿਆ ਉਹਨਾਂ ਤੇ ਕਾਰਵਾਈ ਖਤਮ, ਕਹਤਾ ਵੀ ਭ੍ਰਿਸ਼ਟਾਚਾਰ ਅਸੀਂ ਖਤਮ ਕਰਤਾ ਜਮਾਂ।
ਦੇਖੋ ਜੀ, ਸਾਰਾ ਕੁਝ ਉਵੇਂ ਚੱਲ ਰਿਹਾ।
ਹੂੰ
ਇਹਨਾਂ ਦੇ ਬੰਦੇ ਇਹਨਾਂ ਦੇ ਬੰਦੇ ਸਿਸਟਮ ਚਲਾ ਰਹੇ ਆ, ਜਿਵੇਂ ਉਹ ਕਹਿੰਦੇ ਆ ਉਵੇਂ ਸਿਸਟਮ ਚੱਲਦਾ, ਪ੍ਰਸ਼ਾਸਨ ਉਵੇਂ ਹੀ ਚੱਲਦਾ ਜਿਵੇਂ ਇਹ ਚਾਹੁੰਦੇ ਆ।
ਹੂੰ ਹੂੰ
ਠੀਕ ਹੈ ਜੀ, ਤੇ ਸਭ ਕੁਝ ਉਵੇਂ ਚੱਲ ਰਿਹਾ। ਮੈਂ ਦੇਖੋ ਕਿਸੇ ਨਾਲ ਨਿੱਜੀ ਵੈਰ ਨਹੀਂ ਕਰਦਾ, ਨਾ ਮੈਂ ਕਿਸੇ ਨਿੱਜੀ ਬੰਦੇ ਦੀ ਜ਼ਿੰਦਗੀ ਤੇ ਕਮੈਂਟ ਕਰਾਂ, ਨਾ ਮੈਂ ਉਹਦੇ ਕੰਮ ਦੇ ਵਿੱਚ ਦਖਲ ਦੇਵਾਂ, ਪਰ ਜੋ ਸਰਕਾਰ ਦੇ ਵਾਅਦੇ ਆ ਉਹ ਬਿਲਕੁਲ ਫੇਲ ਆ। ਮੇਰੇ ਕੋਲ ਸਬੂਤ ਪਏ ਆ, ਭ੍ਰਿਸ਼ਟਾਚਾਰ ਵੀ ਹੁੰਦਾ, ਸਭ ਕੁਝ ਹੁੰਦਾ, ਇਹ ਸਭ ਕਹਿਣ ਦੀਆਂ ਗੱਲਾਂ।
ਤੁਸੀਂ ਸਟਾਰਟਿੰਗ ਦੇ ਵਿੱਚ ਕਿਹਾ ਸੀ ਕਿ ਅਫਸਰ ਲੋਬੀ ਵੀ ਕਿਤੇ ਨਾ ਕਿਤੇ ਸਹੀ ਨਹੀਂ। ਕਿੱਥੋਂ ਦੀ ਅਫਸਰ ਲੋਬੀ ਤੁਹਾਨੂੰ ਲੱਗਦਾ ਜਾਂ ਕਿਵੇਂ ਲੱਗਦਾ ਵੀ ਇਹ ਲੋਕਾਂ ਦੇ ਮਸਲਿਆਂ ਦੇ ਵਿੱਚ ਨਹੀਂ ਖੜ ਰਹੀ ਜਾਂ?
ਦੇਖੋ, ਮੈਂ ਜਿਹਨੂੰ ਕਹਿਣਾ ਸੀ ਉਹਨੂੰ ਉਹਦੇ ਤੱਕ ਤੁਹਾਡੀ ਆਵਾਜ਼ ਪਹੁੰਚ ਹੀ ਗਈ ਆ।
ਹੂੰ
ਜਿਹੜਾ ਇੱਕ ਬਿਹੇਵੀਅਰ ਹੁੰਦਾ ਇੱਕ, ਚਲੋ ਚਾਹੇ ਕੋਈ ਵੀ ਅਫਸਰ ਹੈ, ਚਾਹੇ ਡੀਐਸਪੀ ਹੈ, ਚਾਹੇ ਐਸਐਸਪੀ ਹੈ, ਚਾਹੇ ਤਹਿਸੀਲਦਾਰ ਹੈ, ਚਾਹੇ ਨਾਇਬ ਤਹਿਸੀਲਦਾਰ ਹੈ, ਚਾਹੇ ਏਡੀਸੀ ਹੈ, ਚਾਹੇ ਡੀਸੀ ਹੈ।
ਹੂੰ ਹੂੰ
ਕਈ ਅਫਸਰ ਦੇਖੋ, ਡੀਸੀ ਮੈਡਮ ਹੈ ਜਾਂ ਹੋਰ ਅਫਸਰ ਹੈ, ਬਹੁਤ ਵਧੀਆ ਲੋਕਾਂ ਦੀ ਗੱਲ ਸੁਣਦੇ, ਉਹਨਾਂ ਨੂੰ ਨਹੀਂ ਕੋਈ ਕਹਿੰਦਾ।
ਹੂੰ
ਕਈ ਅਫਸਰ ਹੈਗੇ ਜਿਨ੍ਹਾਂ ਨੂੰ ਵਰਦੀ ਮਿਲੀ ਹੈ, ਪਬਲਿਕ ਕਰਕੇ ਮਿਲੀ ਆ, ਪਬਲਿਕ ਦੇ ਸਰਵੈਂਟ ਆ, ਪਰ ਉਹਨਾਂ 'ਚ ਹੰਕਾਰ ਇੰਨਾ।
ਹੂੰ
ਦਵੇਸ਼ ਇੰਨਾ ਵੀ ਇਹ ਬੀਜੇਪੀ ਦਾ ਬੰਦਾ ਜਾਂ ਦਵੇਸ਼ ਇੰਨਾ ਵੀ ਇਹ ਫਲਾਨੀ ਪਾਰਟੀ ਦਾ ਬੰਦਾ ਜਾਂ ਕਾਂਗਰਸ ਦਾ ਬੰਦਾ ਜਾਂ ਅਕਾਲੀ ਦਲ ਦਾ ਬੰਦਾ, ਵੀ ਉਹਨਾਂ ਨੂੰ ਵੀ ਦਰਕਨਾਰ ਕੀਤਾ ਜਾ ਰਿਹਾ, ਜਾਂ ਕੋਈ ਆਮ ਪਬਲਿਕ ਦਾ ਬੰਦਾ ਵੀ ਜਾ ਕੇ ਉਹਨਾਂ ਕੋਲੇ ਗੱਲ ਕਰਦਾ ਤਾਂ ਉਹਦੀ ਸੁਣਵਾਈ ਨਹੀਂ ਹੁੰਦੀ।
ਹੂੰ।
ਜੋ ਕੋਠੀਓਂ ਫੋਨ ਆਉਂਦਾ ਉਹ ਕੰਮ ਹੁੰਦਾ, ਧੱਕਾ ਕਰਾ ਲਓ ਚਾਹੇ ਕੁਛ ਕਰਾ
ਨਹੀਂ, ਹੁਣ ਇਹ ਚੀਜ਼ ਦਾ ਫਿਰ ਹੱਲ ਕੀ ਹੋਵੇਗਾ? ਕਿਉਂਕਿ ਸਰਕਾਰ ਕਹਿ ਰਹੀ ਹੈ, ਅ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਹੈ ਕਿ ਅਸੀਂ ਰੰਗਲਾ ਪੰਜਾਬ ਬਣਾਉਣਾ, ਪਰ ਰੰਗਲਾ ਪੰਜਾਬ ਬਣੇਗਾ ਕਿਵੇਂ?
ਲਓ। ਰੰਗ ਰੰਗਲਾ ਪੰਜਾਬ ਤੁਸੀਂ ਦੇਖੋ ਫਲੈਕਸ ਬੋਰਡਾਂ ਤੇ ਬਣਿਆ, ਥਾਂ ਥਾਂ ਤੇ ਬੋਰਡ ਲਾਏ, ਅਸੀਂ ਆਹ ਕਰਤਾ ਸੀ ਉਹ ਕਰਤਾ। ਰੰਗਲਾ ਪੰਜਾਬ ਦਾ ਹਾਲ ਸਭ ਤੋਂ ਮਾੜਾ, ਲੁੱਟਾਂ ਖੋਹਾਂ ਹੋ ਰਹੀਆਂ, ਗੁੰਡਾਗਰਦੀ ਹੋ ਰਹੀ ਹੈ, ਕਤਲੋਗਾਰਤ ਹੋ ਰਹੀ ਹੈ। ਇਨਸਾਫ ਲੈਣ ਲਈ ਤੁਸੀਂ ਦੇਖੋ ਧਰਨੇ ਲਾਉਣੇ ਪੈ ਰਹੇ ਆ। ਇੱਕ ਪਿੱਛੇ ਜੇ ਇੱਕ ਐਕਸੀਡੈਂਟ ਹੋਇਆ ਮਿਸ਼ਰੀ ਵਾਲੇ ਦੇ ਵਿੱਚ, ਉਹ ਪਰਿਵਾਰ ਨੇ ਕਾਫੀ ਗੇੜੇ ਕੱਢੇ, ਐਸਐਸਪੀ ਦੇ ਵੀ ਕੱਢੇ, ਡੀਐਸਪੀ ਦੇ ਵੀ ਕੱਢੇ, ਸਾਦਿਕ ਐਸਐਚਓ ਦੇ ਵੀ ਕੱਢੇ, ਪਰ ਉਹਨਾਂ ਨੂੰ ਇਨਸਾਫ ਹੈ ਨਹੀਂ ਮਿਲਿਆ।
ਹੂੰ।
ਇੱਕ ਦਿਨ ਉਹਨਾਂ ਨੇ ਧਰਨਾ ਲਾਇਆ, ਚਲੋ ਸਾਡੀ ਪਾਰਟੀ ਦੇ ਵਰਕਰ ਸੀ, ਮੈਂ ਕਹਿ ਕੇ ਧਰਨਾ ਚੁਕਾਤਾ, ਪ੍ਰਸ਼ਾਸਨ ਨੇ ਭਰੋਸਾ ਦਿੱਤਾ ਕਿ ਅਸੀਂ ਜਿਹੜੀ ਇਹ ਕਾਰਵਾਈ ਕਰਨਾ, ਪਰ ਅਫਸੋਸ ਕੋਈ ਕਾਰਵਾਈ ਨਹੀਂ ਹੋਈ।
ਹੂੰ। ਹੂੰ।
ਇਸੇ ਤਰ੍ਹਾਂ ਦੇ ਕਈ ਕੇਸ ਹੈ ਜੀ, ਚਾਹੇ ਐਕਸੀਡੈਂਟ ਦੇ ਹੈ, ਚਾਹੇ ਲੜਾਈ ਦੇ ਹੈ, ਚਾਹੇ ਕਤਲ ਦੇ ਹੈ, ਕੋਈ ਇਨਸਾਫ ਕਿਸੇ ਨੂੰ ਨਹੀਂ ਦਿੱਤਾ ਜਾਂਦਾ।
ਹੂੰ।
ਜਿਹੜਾ ਕੋਈ ਬੋਲਦਾ ਉਹ ਤੇ ਦੇ ਪਰਚਾ ਦੇ ਕੇ ਉਹਨੂੰ ਚੁੱਪ ਕਰਾਇਆ ਜਾਂਦਾ। ਆਹ ਹਾਲਾਤ ਚੱਲ ਰਹੇ ਵੀ ਜੇ ਤੁਸੀਂ ਬੋਲੋਗੇ ਤਾਂ ਤੁਹਾਡੇ ਤੇ ਪਰਚਾ ਹੋਊਗਾ। ਪਰ ਮੈਂ ਦੱਸਣਾ ਚਾਹੁੰਦਾ ਇਹ ਪੰਜਾਬ ਦੇ ਲੋਕ ਆ, ਇਹ ਡਰਦੇ ਨਹੀਂ ਪਰਚਿਆਂ ਤੋਂ। ਜੇ ਤੁਸੀਂ ਪੰਗਾ ਲਓਗੇ ਤਾਂ ਅਸੀਂ ਸਾਰਾ ਕੁਝ ਜਾਣਦੇ ਹਾਂ ਵੀ ਦਫ਼ਤਰ ਦੇ ਵਿੱਚ ਕੀ ਹੁੰਦਾ ਤੇ ਕਿੱਥੋਂ ਹੁੰਦਾ। ਇਸ ਲਈ ਅਸੀਂ ਕਿਸੇ ਨਾਲ ਪੰਗਾ ਨਹੀਂ ਲੈਂਦੇ ਤੇ ਨਾ ਹੀ ਅਸੀਂ ਕਿਸੇ ਨੂੰ ਗਲਤ ਬੋਲਦੇ ਹਾਂ। ਤੇ ਫਿਰ ਜਿਹੜਾ ਸਾਡੇ ਪੰਜਾਬ ਨੂੰ ਨੁਕਸਾਨ ਪਹੁੰਚਾਊਗਾ, ਜਿਹੜਾ ਸਾਡੇ ਫਰੀਦਕੋਟ ਨੂੰ ਨੁਕਸਾਨ ਪਹੁੰਚਾਊਗਾ, ਉਹਨੂੰ ਬਖਸ਼ਿਆ ਨਹੀਂ ਜਾਊ।
ਉਹ ਸੋ ਧੰਨਵਾਦ ਇਹਨਾਂ ਮੁੱਦਿਆਂ ਦੇ ਉੱਪਰ ਗੱਲਬਾਤ ਕਰਨ ਗੌਰਵ ਕੱਕੜ ਜੀ।
ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਗੌਰਵ ਕੱਕੜ, ਅ, ਜਿਨ੍ਹਾਂ ਵੱਲੋਂ ਬਾਖੂਬੀ ਅ, ਸਰਕਾਰ ਵੱਲੋਂ ਜੋ ਦਾਅਵੇ ਕੀਤੇ ਗਏ ਜਾਂਦੇ ਨੇ, ਚਾਹੇ ਸਿਹਤ ਸਹੂਲਤਾਂ ਹੋਣ, ਭ੍ਰਿਸ਼ਟਾਚਾਰ ਹੋਵੇ, ਨਸ਼ੇ ਦਾ ਹੋਵੇ, ਲਾਅ ਐਂਡ ਆਰਡਰ ਸਥਿਤੀ ਹੋਵੇ, ਸਾਰੇ ਉੱਪਰ ਸਵਾਲ ਖੜੇ ਕੀਤੇ ਨੇ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਮਾਮਲਿਆਂ ਨੂੰ ਲੈ ਕੇ ਸਰਕਾਰ ਤੇ ਜੋ ਸਵਾਲ ਉੱਠ ਰਹੇ ਨੇ, ਇਹ ਕੀ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਪੰਜਾਬ ਵਾਕਈ ਰੰਗਲਾ ਪੰਜਾਬ ਬਣਦਾ ਹੈ ਜਾਂ ਫਿਰ ਇਸ ਤਰ੍ਹਾਂ ਹੀ ਗੁੰਡਾ ਰਾਜ ਪੰਜਾਬ ਦੇ ਵਿੱਚ ਹੁੰਦਾ ਰਹੇਗਾ।